ਹਾਂਜੀ, ਮੇਨ ਬਾਜ਼ਾਰ ਢਿਲਵਾਂ ਦੇ ਵਿੱਚ ਆਪਣੀਆਂ ਦੁਕਾਨਾਂ ਰਾਹੁਲ ਇੰਟਰਪ੍ਰਾਈਜ਼ਸ, ਲਾਗੇ ਆਪਣੇ ਜੀ V3 juice ਬਾਰ ਤੇ ਲਾਗੇ ਆਪਣੇ ਜਿਹੜੀ ਮੈਡੀਕਲ ਦੀ ਦੁਕਾਨ ਹੁੰਦੀ ਹੈ ਜੀ, ਕੁਮਾਰ ਮੈਡੀਕਲ ਸਟੋਰ। ਠੀਕ ਹੈ ਜੀ, ਲਾਗੇ ਹੋਰ ਦੁਕਾਨਾਂ ਨੇ ਆਪਣੀਆਂ, ਜਿਹੜੀਆਂ ਕਿ ਪੂਰੀਆਂ ਬਰਸਾਤ ਦੇ ਪਾਣੀ ਨਾਲ ਇਸ ਟਾਈਮ ਢਕੀਆਂ ਪਈਆਂ ਨੇ। ਬਰਸਾਤ ਹਟੀ ਨੂੰ ਤਕਰੀਬਨ 24 ਘੰਟੇ ਹੋ ਚੁੱਕੇ ਨੇ, ਪਰ ਇਹਨਾਂ ਦੁਕਾਨਾਂ ਦੇ ਮੂਹਰੇ ਇਹ ਤਸ਼ੱਦਦ ਆ, ਕਿਉਂਕਿ ਜੋ ਮਾਹੌਲ ਆ ਦੇਖ ਸਕਦੇ ਹੋ ਤੁਸੀਂ ਕਿੱਥੇ ਤੱਕ ਮੇਨ ਦੁਕਾਨਾਂ ਨੇ। ਆ ਕਾਲੇ ਦੀ ਹੱਟੀ ਆ ਜੀ, ਬਹੁਤ ਮਸ਼ਹੂਰ ਦੁਕਾਨ ਹੈ ਕੱਪੜੇ ਵਾਲੀ। ਸਾਰਾ ਹੀ ਜਿਹੜਾ ਇੱਥੇ ਆ ਬਲੌਕ ਪਿਆ ਹੋਇਆ। ਇਸ ਤੋਂ ਅੱਗੇ ਹੋਰ ਮਾਰਕੀਟ ਸ਼ੁਰੂ ਹੋ ਜਾਂਦੀ ਆ। ਆ ਦੇਖ ਸਕਦੇ ਹੋ ਇੱਥੇ ਆਪਣੀ ਸਬਜ਼ੀਆਂ ਨੇ। ਤੁਹਾਨੂੰ ਪਤਾ ਬਰਸਾਤਾਂ ਦੇ ਵਿੱਚ ਵਾਇਰਸ ਫੈਲਣ ਦਾ ਬਹੁਤ ਖਤਰਾ ਹੁੰਦਾ, ਦਸਤ ਫੈਲਣ ਦਾ। ਤੇ ਆ ਸਬਜ਼ੀ ਦੀ ਦੁਕਾਨ ਲੱਗੀ ਆ ਸਾਹਮਣੇ, ਦੇਖੋ ਕਿੰਨਾ ਗੰਦਗੀ ਆ। ਜੇ ਕੋਈ ਇੱਥੋਂ ਸਬਜ਼ੀ ਲੈ ਕੇ ਜਾਊਗਾ ਤੇ ਕੀ ਹਾਲ ਬਣੂਗਾ। ਸਾਰੀਆਂ ਦੁਕਾਨਾਂ, ਕੋਈ ਵੀ ਇੱਥੇ ਪ੍ਰਸ਼ਾਸਨ ਇਸ ਚੀਜ਼ ਨੂੰ ਸੁਣਨ ਦੇ ਹੱਕ ਦੇ ਵਿੱਚ ਨਹੀਂ ਹੈਗਾ। ਦੇਖ ਸਕਦੇ ਹੋ ਢਿਲਵਾਂ ਦਾ ਕੀ ਹਾਲ ਹੋ ਗਿਆ। ਸਾਰੇ ਹੀ ਦੁਕਾਨਦਾਰ ਦੁਖੀ ਨੇ। ਇੱਕ ਵੀ ਗਾਹਕ ਕਿਸੇ ਵੀ ਦੁਕਾਨ ਦੇ ਦਰ ਦੇ ਵਿੱਚ ਤੁਹਾਨੂੰ ਇੱਕ ਵੀ ਗਾਹਕ ਨਹੀਂ ਦਿਖੇਗਾ। ਆ ਦੇਖ ਸਕਦੇ ਹੋ ਤੁਸੀਂ, ਇੱਕ ਵੀ ਗਾਹਕ। ਇਹ ਦੁਕਾਨਾਂ ਬੰਦ ਵੀ ਨੇ। ਬਿਊਟੀ ਪਾਰਲਰ ਦੀ ਦੁਕਾਨ ਹੈ ਜਿੱਥੇ ਆਪਾਂ ਖੂਬਸੂਰਤ ਆਪਣੇ ਆਪ ਨੂੰ ਬਣਾਉਣ ਲਈ ਆਉਂਦੇ ਨੇ, ਦੁਕਾਨਾਂ ਬੰਦ ਨੇ। ਕੁਨਾਲ ਫੁੱਟਵੇਅਰ ਆ ਜਿਹਦੀ ਵੀਰ ਨੇ ਦੁਕਾਨ ਪਾਈ ਸੀ। ਮਤਲਬ ਸਾਰੀਆਂ ਦੁਕਾਨਾਂ ਇਸ ਟਾਈਮ ਬੰਦ ਨੇ।
ਕੀ ਨਾਂ ਵੀਰ ਆਪਣਾ?
ਨਮਸਕਾਰ ਅੰਕਲ ਭਾਈ। ਭਾਈ, ਮੇਰਾ ਨਾਮ ਕੁਨਾਲ ਫੁੱਟਵੇਅਰ ਹੱਬ ਤੋਂ ਹੈ, ਮੈਂ ਗੱਲ ਕਰ ਰਿਹਾ। ਮੇਰੀ ਇਹ ਦੁਕਾਨ ਹੈ, ਮੇਰੇ ਆਲੇ ਦੁਆਲੇ ਪਾਣੀ ਬੜਾ ਆ ਜਾਂਦਾ ਹੈ। ਇਹ ਤਾਂ ਚਲੋ ਅੱਜ ਬਾਰਿਸ਼ ਦਾ ਹੈ, ਪਰ ਅੱਗੇ ਪਿੱਛੇ ਰੋਜ਼ ਹੀ ਇੱਥੇ ਡੱਕਾ ਲੱਗ ਜਾਂਦਾ, ਜਿਸ ਕਾਰਨ ਗਾਹਕ ਨਹੀਂ ਆ ਪਾਉਂਦਾ। ਇੱਟਾਂ ਵੀ ਲਾਈ ਦੀਆਂ, ਇੱਟਾਂ ਵੀ ਪੂਰੀਆਂ ਡੁੱਬ ਜਾਂਦੀਆਂ। ਪਰਸੋਂ ਮੇਰੇ ਤੋਂ ਰਿਕਾਰਡਿੰਗ ਪਈ ਹੈ, ਗਾਹਕ ਨੇ ਖੁਦ ਕਿਹਾ ਕਿ ਭਾਜੀ ਤੁਹਾਡੀ ਪਾਣੀ ਇੰਨਾ ਹੈ, ਸਾਡਾ ਮਨ ਨਹੀਂ, ਪਰ ਅਸੀਂ ਫਿਰ ਵੀ ਆਏ ਹਾਂ। ਤੇ ਮੇਰੀ ਕੋਈ ਸੁਣਵਾਈ ਨਹੀਂ ਹੈ। ਮੈਂ ਨਗਰ ਪੰਚਾਇਤ ਵਿੱਚ ਲੈਟਰ ਵੀ ਲਿਖੀ ਹੈ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਹਾਂਜੀ, ਅੱਜ 10 ਦਿਨ ਹੋ ਗਏ ਆ। ਅੰਕਲ ਨੂੰ, ਐਮਸੀ ਕਈਆਂ ਨੂੰ ਕਿਹਾ ਵਾ, ਅੰਕਲ ਨੇ ਐਮਸੀ ਹੱਲ ਵੀ ਕੀਤਾ ਹੈ, ਪਰ ਫਿਰ ਰੋਜ਼ ਹੀ ਹੋ ਜਾਂਦਾ ਹੈ।
ਤੁਸੀਂ ਕਿੰਨੇ ਚਿਰ ਤੋਂ ਦੁਕਾਨ ਚਲਾ ਰਹੇ ਜੀ?
ਭਾਈ, ਮੈਨੂੰ 4 ਮਹੀਨੇ ਹੋ ਗਏ ਆ।
4 ਮਹੀਨੇ ਜੀ।
ਪ੍ਰੋਬਲਮ ਆ ਰਹੀ?
ਭਾਜੀ, ਹੁਣ ਬੜੀ ਆ ਰਹੀ ਦਾ ਡੱਕੇ ਲੱਗ ਗਏ ਪਏ ਨਾਲੀਆਂ 'ਚ। ਮੈਂ ਆਪਣਾ ਅਲੱਗ ਬੋਰਾ ਵੀ ਲਾਇਆ ਹੋਇਆ, ਗੱਟੇ ਪਾਨਾ, ਲਿਫਾਫੇ ਪਾਨਾ, ਪਰ ਪਿੱਛੋਂ ਪਤਾ ਨਹੀਂ ਕਿੱਦਾਂ ਲਿਫਾਫੇ ਆਏ ਨੇ, ਜਿਸ ਕਾਰਨ ਪਾਣੀ ਬਹੁਤ ਆ ਜਾਂਦਾ।
ਕੀ ਚਾਹੁੰਦੇ ਆ ਢਿਲਵਾਂ ਨਗਰ ਵਾਸੀਆਂ ਨੂੰ ਕੀ ਕਹਿਣਾ?
ਭਾਜੀ, ਮੈਂ ਚਾਹੁੰਦਾ ਕਿ ਢਿਲਵਾਂ ਡਿਵੈਲਪ ਹੋਵੇ, ਥੋੜ੍ਹਾ ਜਿਹਾ ਪਾਣੀ ਪੂਣੀ ਸਹੀ ਹੋਵੇ, ਜਿਸ ਕਾਰਨ ਗਾਹਕ ਬਣਿਆ ਰਹੇ। ਹੁਣ ਗਾਹਕ ਬਾਬਾ ਬਕਾਲਾ ਸਾਹਿਬ, ਬਿਆਸ, ਨਡਾਲੇ ਵੱਲ ਜਾਂਦਾ ਹੈ। ਢਿਲਵਾਂ ਵੱਲ ਤਰੱਕੀ ਬਿਲਕੁਲ ਨਹੀਂ ਹੋ ਰਹੀ। ਅੱਧਾ ਯੋਗ ਆਪਣਾ ਬਾਹਰ ਬੂਰ ਜਾਏ, ਚਲੋ ਵਧੀਆ ਗੱਲ ਹੈ, ਬਾਹਰ ਵੀ ਬਹੁਤ ਕੁਛ ਹੈ, ਇੱਥੇ ਕਈ ਸਮਝਦੇ ਨਹੀਂ ਕੁਛ ਹੈਗਾ ਵਧੀਆ, ਪਰ ਮੈਂ ਚਾਹੁੰਦਾ ਕਿ ਇੱਥੇ ਵੱਧ ਤੋਂ ਵੱਧ ਹੱਲ ਕੀਤਾ ਜਾ ਸਕੇ ਇਹਦਾ।
ਤੇ ਹੋਰ ਤੁਹਾਨੂੰ ਇਕੱਲਿਆਂ ਨੂੰ ਦਿੱਕਤ ਆ ਰਹੀ ਕਿ ਹੋਰ ਵੀ ਲੱਗ
ਭਾਜੀ, ਹੋਰ ਵੀ ਸਾਰਿਆਂ ਨੂੰ ਆ ਰਹੀ ਹੈ। ਉਹ ਦੇਖੋ, ਸਾਰੇ ਵਾਈਪਰ ਕੱਢ ਰਹੇ ਆ ਉੱਧਰ ਵੀ, ਆ ਵੀ ਭਾਈ ਵਾਈਪਰ ਕੱਢ ਕੇ ਹਟਿਆ। ਦੇਖੋ ਪੂਰਾ ਮੇਰਾ ਨਹੀਂ ਇਕੱਲਿਆਂ ਦਾ, ਸਾਰਿਆਂ ਦਾ ਭਰਿਆ ਪਿਆ ਹੈ ਤੇ ਸਭ ਦਾ ਹੀ ਹੱਲ ਹੈ ਤੇ ਮੈਂ।